ਕੰਨ ਖੋਲ ਕੇ ਸੁਣ ਲਾ ਪੰਜਾਬੀ 'ਚ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਮੈਂ ਦੁਬਾਰਾ ਇਦਾਂ ਨਹੀਂ ਬੋਲਣਾ।
ਨਹੀਂ ਸਰ, ਹੁਣ ਤਾਂ ਕੋਈ ਕਰਦੇ ਨਹੀਂ, ਮੈਂ ਤਾਂ ਬਿਊਟੀ ਪਾਰਲਰ।
ਤੇ ਜਿਹੜਾ ਮੇਰੀ ਸੁਣ ਲਾ, ਜਿਹੜੀ ਫਿਰ ਕਾਰਵਾਈ ਨਾ ਮੈਂ ਉਸ ਤੋਂ ਵੀ ਜ਼ਿਆਦਾ ਸਖਤ ਚੱਲੂਗਾ। ਤੁਸੀਂ ਆਸੇ-ਪਾਸੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਪਿਆ ਤੁਸੀਂ।
ਨਹੀਂ, ਐਵੇਂ ਦਾ ਤਾਂ ਕੁਛ ਨਹੀਂ ਕਰਦੇ ਹੈਗੇ।
ਜਿਹੜੀ ਮੈਂ ਕਹੀ ਨਹੀਂ ਕਹਿੰਦਾ, ਮੇਰੇ ਕੋਲ ਨੰਜਾ ਪਿੰਡ ਨੇ, ਮੈਨੂੰ ਹਰ ਇੱਕ ਪਿੰਡ 'ਚ ਪਤਾ ਕਿੱਥੇ ਕਿੱਥੇ ਕੀ ਕੀ ਹੋਣ ਡਿਆ।
ਮੈਂ ਤਾਂ ਬਿਊਟੀ ਪਾਰਲਰ ਦਾ ਕੰਮ ਕਰਦੀ ਹਾਂ।
ਕੋਈ ਮੈਂ ਜਿਹੜੀ ਤੈਨੂੰ ਗੱਲ ਕਹਿੰਦਾ, ਕੋਈ ਮਾਫੀ ਦਾ ਖਾਨਾ ਨਹੀਂ ਹੋਣਾ। ਜਾਂ ਤਾਂ ਇਹ ਘਰ ਛੱਡ ਜਾਓ, ਪਿੰਡ ਛੱਡ ਜਾਓ, ਜਾਂ ਸੁਧਰ ਜਾਓ, ਦੋ ਗੱਲਾਂ ਨੇ। ਮੈਂ ਜਿਹੜੀ ਗੱਲ ਕਹਿ ਰਿਹਾ, ਜਾਂ ਤਾਂ ਘਰ ਛੱਡ ਜਾਓ, ਇਹ ਛੱਡ ਦਿਓ, ਜੂ ਛੱਡ ਜਾਓ, ਕਿਤੇ ਹੋਰ ਚਲ ਜਾਓ। ਬਹੁਤ ਦੁਖੀ ਨੇ ਲੋਕ। ਜੇ ਬੋਲ ਵੀ ਕਿਸੇ ਨੇ ਇਹਦੀ ਵੀਡੀਓ ਬਣਾਉਣੀ ਹੈ ਕਾਕਾ, ਜੇ
ਨਹੀਂ ਨਹੀਂ, ਮੈਂ ਤਾਂ ਕੁਛ ਬੋਲਦੀ, ਮੈਂ ਤਾਂ ਗੇਟ ਹੀ ਨਹੀਂ ਖੋਲਦੀ।
ਹਾਂ, ਦੂਜੀ ਗੱਲ ਕਿਹੜਾ ਉਹ ਕੁੱਤਾ ਰੱਖਿਆ ਹੋਇਆ, ਉਹਦਾ ਆਪਦਾ ਹੱਲ
ਕੁਝ ਵੀ ਬੋਲੀ ਨਾ, ਇੱਕ ਲਫ਼ਜ਼ ਉੱਚਾ ਬੋਲ ਗਈ,
ਨਹੀਂ,
ਕਰੋ।
ਇਹਦੀ ਵੀਡੀਓ ਬਣਾ ਲਈ, ਫਿਰ ਮੈਂ ਦੱਸੂਗਾ।
ਉਹ ਤਾਂ ਅੰਦਰ ਹੀ ਰੱਖਦੇ, ਮੁੰਡਾ ਕੰਮ ਤੇ ਗਿਆ ਹੋਇਆ ਜੀ, ਮੈਂ ਬਿਊਟੀ ਪਾਰਲਰ ਦਾ ਕੰਮ ਕਰਦੀ ਹਾਂ।
ਮੈਨੂੰ ਮੇਰੀ ਸੁਣ ਲੈ ਗੱਲ, ਕਹਿੰਦਾ ਨਹੀਂ ਦਸ ਮਿੰਟ ਲਾਤੇ ਖੁੱਲਣ ਨੂੰ ਦਰਵਾਜ਼ਾ।
ਉਹ ਮੈਂ ਕੰਮ ਕਰਨ ਗਈ ਹੋਈ ਸੀ ਜੀ ਕਿਸੇ ਦੇ ਘਰੇ।
ਬਿਨਾਂ ਬੋਲੇ ਤਾਂ ਹੈਗੇ ਨੀ ਤੁਸੀਂ ਜਦੋਂ ਕਿ ਖੋਲਦੇ ਆ।
ਕੋਈ ਵੀ ਕਿਸੇ ਤਰ੍ਹਾਂ ਦੀ ਕਾਕਾ ਤੁਹਾਡੇ ਗੁਆਂਢ 'ਚ ਨੇ, ਜੇ ਬੋਲੇ ਤੁਹਾਨੂੰ ਕੋਈ ਇਦਾਂ ਦੀ ਗੱਲਬਾਤ ਜਿਹੜਾ ਗਲਤ ਰੋਕਣਾ ਤੁਸੀਂ, ਠੀਕ ਹੈ?
ਨਹੀਂ, ਮੈਂ ਤਾਂ ਗੇਟ ਹੀ ਨਹੀਂ ਖੋਲਦੀ ਹੈਗੀ, ਮੈਂ ਤਾਂ ਗੇਟ ਹੀ ਬੰਦ ਰੱਖਦੇ ਆ।
ਆਸ ਗੁਆਂਢ 'ਚ ਗੰਦ ਨਹੀਂ ਬਣ ਦੇਣਾ, ਠੀਕ ਹੈ? ਤਕੜੇ ਬਣੋ, ਆਪ ਸਿਪਾਹੀ ਬਣੋ, ਠੀਕ ਹੈ? ਕੋਈ ਐਡਾ ਵੱਡਾ ਨਹੀਂ ਕੋਈ ਜਿਹੜਾ ਰੱਬ ਹੈਗਾ ਕੋਈ ਵੀ ਵੀ ਜਿਹੜਾ ਤੁਹਾਡੇ ਵਿਚਾਰਿਆਂ ਨੂੰ ਅੰਦਰੋਂ ਬਾਹਰ ਨੂੰ ਬਾਹਰ ਨਿਕਲਣ ਨੂੰ ਮੁਹਾਲ ਕੀਤਾ ਪਿਆ। ਉਹ ਕਹਿੰਦੇ ਅਸੀਂ ਦਰਵਾਜ਼ਾ ਖੋਲ ਕੇ ਬਾਹਰ ਨਹੀਂ ਨਿਕਲਦੇ ਸ਼ਰਮ ਦੇ ਮਾਰੇ, ਨਾ ਸਾਡੀ ਕੋਈ ਧੀ ਭੈਣ ਨਿਕਲੇ ਬਾਹਰ। ਆ ਵੀ ਹੈਗੀ ਕੁੜੀ ਵਿਚਾਰੀ।